ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਂ ਹੁੰਦੀ ਏ ਮਾਂ ਓ ਦੁਨੀਆਂ ਵਾਲਿਓ, ਕੁਲਦੀਪ ਮਾਣਕ ਸਾਹਿਬ ਦਾ ਇਹ ਗੀਤ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ। ਉਸ ਗੀਤ ਵਿੱਚ ਮਾਣਕ ਸਾਹਿਬ ਨੇ ਮਾਂ ਦੀ ਗੱਲ ਕੀਤੀ ਸੀ ਕਿ ਮਾਂ ਬੱਚਿਆਂ ਨੂੰ ਕਿੰਨਾ ਲਾਡ ਲਡਾਉਂਦੀ ਏ, ਕਿੰਨਾ ਪਿਆਰ ਕਰਦੀ ਏ। ਤੇ ਮੈਂ ਹੁਣ ਗੱਲ ਕਰਨ ਲੱਗਾ ਅੱਜ ਪਿਓ ਦੀ। ਜੇ ਮਾਂ ਬੱਚਿਆਂ ਨੂੰ ਲਾਡ ਲਡਾਉਂਦੀ ਏ ਤੇ ਪਿਓ ਬੱਚਿਆਂ ਨੂੰ ਐਸ਼ ਕਰਾਉਂਦਾ ਏ। ਸੋ ਪਿਓ ਦੀ ਗੱਲ ਕਰਨ ਲੱਗਾ, ਬਾਪੂ ਦੀ ਗੱਲ ਕਰਨ ਲੱਗਾ। ਸੁਣ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਓ ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ, ਸ਼ੁੱਧ ਖਾਲਸ ਦੇਸੀ ਘਿਓ ਦੁਨੀਆਂ ਵਾਲਿਓ। ਓ ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ। ਪਿਓ ਬੱਚਿਆਂ ਨੂੰ ਐਸ਼ ਕਰਾਉਂਦਾ, ਦੁਨੀਆਂ ਦੀ ਹਰ ਚੀਜ਼ ਦਵਾਉਂਦਾ, ਖਵਾਉਂਦਾ ਕੇਲੇ ਸਿਓ ਦੁਨੀਆਂ ਵਾਲਿਓ। ਓ ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ। ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਜੀ ਕਰਦਾ ਮੈਂ ਡੇਲੀ ਖਾ ਲਾਂ, ਅੰਦਰੋਂ ਤਾਂ ਕਰਦਾ ਮੋਹ ਦੁਨੀਆਂ ਵਾਲਿਓ। ਓ ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ। ਜਦ ਕੋਈ ਬੱਚਾ ਕਰੇ ਤਰੱਕੀ, ਸਮਝੋ ਪਿਓ ਦੀ ਫਸਲ ਹੈ ਪੱਕੀ। ਉਸ ਵਕਤ ਵਧਾਈਆਂ ਦਿਓ ਦੁਨੀਆਂ ਵਾਲਿਓ। ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ। ਮੋਹ ਬਾਪੂ ਨਾਲ ਕਰਦਾ ਬਾਹਲਾ, ਦੱਸਦਾ ਨੀ ਪਿੰਡ ਸੂਹਰੋਂ Wala, ਰੱਖਦਾ ਏ Tony ਲਕੋ ਦੁਨੀਆਂ ਵਾਲਿਓ। ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ, ਸ਼ੁੱਧ ਖਾਲਸ ਦੇਸੀ ਘਿਓ ਦੁਨੀਆਂ ਵਾਲਿਓ। ਓ ਪਿਓ ਹੁੰਦਾ ਏ ਪਿਓ ਦੁਨੀਆਂ ਵਾਲਿਓ। ਸੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਇਹ ਗੀਤ ਵਧੀਆ ਲੱਗੇਗਾ, ਮੈਨੂੰ ਪੂਰੀ ਉਮੀਦ ਏ। ਤੇ ਸ਼ੇਅਰ ਹੁਣ ਕਰ ਦਿਓ ਤੁਸੀਂ ਸਾਰੇ ਜਣੇ। ਓਕੇ, ਸਤਿ ਸ੍ਰੀ ਅਕਾਲ ਜੀ।